ਤੇ ਅੱਜ ਆਪਾਂ ਇਹਨਾਂ ਦਾ 1000 ਸਾਲ ਪੁਰਾਣਾ ਪਿੰਡ ਦੇਖਣ ਆਏ ਹੋਏ ਆਂ। ਤੇ ਜਿਹੜੀਆਂ ਤੁਸੀਂ ਆਹ ਕੰਧਾਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ, ਇਹ 800-800 ਸਾਲ ਪੁਰਾਣੀਆਂ, ਇਹਨਾਂ ਨੇ ਆਪਦੇ ਹੱਥਾਂ ਦੇ ਨਾਲ ਪੱਥਰ ਚਿਣ ਕੇ ਬਣਾਈਆਂ ਹੋਈਆਂ ਨੇ ਸਕਦੇ। ਦੂਜਾ ਇਹਨਾਂ ਦੇ ਵਿੱਚ ਕੀ ਆ ਵੀ ਜਦੋਂ ਇਹਨਾਂ ਦੇ ਪਿੰਡ ਦਾ ਕੋਈ ਚੀਫ ਮਰ ਜਾਂਦਾ ਨਾ, ਤਾਂ ਉਸ ਚੀਫ ਨੂੰ ਇਹ 9 ਸਾਲ, 9 ਮਹੀਨੇ, 9 ਦਿਨ ਤੇ 9 ਘੰਟੇ ਇਹ ਉਸ ਚੀਫ ਦੀ ਡੈੱਡ ਬਾਡੀ ਨੂੰ, ਸਰਪੰਚ ਦੀ ਬਾਡੀ ਨੂੰ ਸਾਂਭ ਕੇ ਰੱਖਦੇ ਨੇ।
He's doing practice. Look, his name is Abebe.
ਆਹ ਦੇਖੋ ਭਾਈ, ਬੱਚੇ ਨੂੰ ਨਾ ਪੱਥਰ ਚੱਕਣਾ ਸਿਖਾ ਰਹੇ ਨੇ, ਕਿਉਂਕਿ ਵੱਡੇ ਹੋ ਕੇ, ਓਏ ਹੋਏ ਹੋਏ, very good brother.
So now he go to next one.
ਹਾਂ।
Then the
ਕਰਾਉਣ ਜੋਗਾ ਹੋ ਗਿਆ ਤਾਂ ਉਹਨੂੰ ਇਹ ਪੱਥਰ ਚੱਕ ਕੇ ਆਪਦੇ ਮੋਢੇ ਤੋਂ ਪਿੱਛੇ ਸਿੱਟਣਾ ਪੈਂਦਾ। ਜੇ ਉਹਨੇ ਪੱਥਰ ਚੱਕ ਕੇ ਆਪਦੇ ਮੋਢੇ ਤੋਂ ਪਿੱਛੇ ਸਿੱਟਤਾ ਤਾਂ ਮਤਲਬ ਪਿੰਡ ਦੀ ਸੱਥ ਆ। ਤੇ ਜਦੋਂ ਕਹਿੰਦੇ ਕਰੋਨਾ ਆਇਆ ਨਾ, ਤਾਂ ਇਹਨਾਂ ਪਿੰਡ ਵਾਲਿਆਂ ਨੇ ਇੱਥੇ ਇਕੱਠੇ ਹੋ ਕੇ ਉਹਦੀ ਬੱਕਰੇ ਦੀ ਬਲੀ ਦਿੱਤੀ ਆ ਆਹ ਥਾਂ ਦੇ ਉੱਤੇ ਕਰੋਨੇ ਨੂੰ ਭਜਾਉਣ ਵਾਸਤੇ। ਸਵੇਰ ਦਾ ਟਾਈਮ ਆ ਜੀ 8 ਵਜੇ ਦਾ, ਕਮਰਾ ਆਪਾਂ ਖਾਲੀ ਕਰਤਾ। ਉਹ ਸਾਹਮਣੇ ਵਾਈਫਾਈ ਲੱਗਿਆ ਹੋਇਆ, ਮੇਰੇ ਵਾਸਤੇ ਇਹਨਾਂ ਨੇ ਸਪੈਸ਼ਲ ਲਾਇਆ। ਤੇ ਜਦੋਂ ਕਿਸੇ ਨੇ ਨੈੱਟ ਚਲਾਉਣਾ ਹੁੰਦਾ ਨਾ, ਤਾਂ ਮੇਰੇ ਦਰਵਾਜ਼ੇ ਦੇ ਵਿੱਚ ਆ ਕੇ ਬਹਿ ਜਾਂਦੇ ਨੇ, ਜਿਵੇਂ ਆਹ ਬੀਬੀ ਬੈਠੀ ਆ। Okay, bye bye, see you next year. ਤੇ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮੈਂ ਯੂਟਿਊਬਰ ਹਾਂ, ਤਾਂ ਇਹਨਾਂ ਨੇ ਵਾਈਫਾਈ ਲਿਆ ਕੇ ਮੇਰੇ ਕਮਰੇ ਦੇ ਵਿੱਚ ਧਰਤਾ। ਬਹੁਤ ਵਧੀਆ ਨੈੱਟ ਚੱਲਦਾ ਸੀ। ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਕੁਛ ਖਾਵਾਂਗੇ ਪੀਵਾਂਗੇ, ਫਿਰ ਉਸ ਤੋਂ ਬਾਅਦ ਆਪਾਂ 4 ਘੰਟਿਆਂ ਦੀ ਡਰਾਈਵ ਤੇ ਜਾਣਾ। ਉਹ ਸਾਹਮਣੇ ਆਪਣੀ ਗੱਡੀ ਖੜ੍ਹੀ ਆ। ਬਾਕੀ ਇਸ ਸ਼ਹਿਰ ਦੇ ਵਿੱਚ ਜੇ ਤੁਸੀਂ ਰਹਿਣਾ ਤਾਂ ਮੈਂ ਕਹੂੰਗਾ ਵੀ ਇਸ ਤੋਂ ਵਧੀਆ ਤੁਸੀਂ ਜਿੰਕਾ ਦੇ ਵਿੱਚ ਰਹੋ। ਜਿੰਕਾ ਜਿਹੜਾ, ਉੱਥੇ ਕੋਈ ਪਾਣੀ ਦੀ ਪ੍ਰੋਬਲਮ ਨਹੀਂ ਹੈਗੀ। ਇਸ ਸ਼ਹਿਰ ਦੇ ਵਿੱਚ ਵੀ ਜਿਹੜਾ ਪਾਣੀ ਆਉਂਦਾ, ਉਹ ਜਿੰਕਾ ਤੋਂ ਹੀ ਆਉਂਦਾ, ਉਹਦੀ ਪਾਈਪਲਾਈਨ ਜਿੰਕਾ ਤੋਂ ਪਾਈ ਹੋਈ ਆ। ਜਿੰਕਾ ਇੱਕ ਵੱਡਾ ਸ਼ਹਿਰ ਆ। Okay, see you next year. Thank you so much, thank you so much for the hospitality. Okay, and I forget your name.
Melkam.
Melkam. It's kind of welcome.
No, yeah. Kind of good person.
Good person. I know you are very good person.
Thank you.
And your resort name is Kizo?
Yes.
Kizo Lodge. Okay, Kizo Lodge ਆ ਭਾਈ ਇਹਨਾਂ ਦੇ ਰਿਜ਼ੋਰਟ ਦਾ ਨਾਮ। Okay, thank you so much. ਤੇ ਬਾਕੀ ਮੈਨੂੰ ਆਦਤ ਆ ਵੀ ਜਦੋਂ ਕੋਈ ਆਪਾਂ ਨੂੰ ਸਰਵਿਸ ਪਸੰਦ ਨਾ ਆਵੇ ਤਾਂ ਮੈਂ ਉਹਦੇ ਕਦੇ ਵੀ ਮਾੜੇ ਰਿਵਿਊ ਨਹੀਂ ਦਿੰਦਾ ਹੁੰਦਾ। ਮੈਨੂੰ ਜੇ ਚੀਜ਼ ਪਸੰਦ ਨਹੀਂ ਆਈ ਤਾਂ ਮੈਂ ਆਪ ਜਾਣਾ ਛੱਡ ਦਿੰਦਾ ਉੱਥੇ, ਪਰ ਮੈਂ ਮਾੜੇ ਰਿਵਿਊ ਨਹੀਂ ਦਿੰਦਾ। ਰਾਤ ਵਿਆਹ ਸੀ ਤੇ ਅੱਜ ਦੇਖੋ ਪਿੰਡ ਸੁੰਨਾ ਸੁੰਨਾ ਪਿਆ, ਸ਼ਰਾਬੀ ਸੁੱਤੇ ਪਏ ਹੋਣਗੇ, ਲੇਟ ਉੱਠਣਗੇ। ਤੇ ਆਹ ਆਪਾਂ ਦੁਬਾਰੇ ਆਪਣੇ ਤੁਰਕਿਸ਼ ਰੈਸਟੋਰੈਂਟ ਦੇ ਵਿੱਚ ਆ ਗਏ ਆਂ। ਪਹਿਲਾਂ ਤਾਂ ਮੇਰੀ ਸਲਾਹ ਸੀ ਵੀ ਆਪਾਂ ਕਿਤੇ ਰਾਹ 'ਚ ਕਿਤੇ ਹੋਰ ਖਾਵਾਂਗੇ। ਆਹ ਸਾਡੀ ਵੀ ਰੋਟੀ ਬਣਾਉਣ ਵਾਲੀ ਆ ਜਿਹੜੀ ਭੱਜੀ ਜਾਂਦੀ ਆ। ਚੱਲ।
ਲਓ ਜੀ, ਕੌਫੀ ਦੇ ਵਿੱਚ ਪਹਿਲਾਂ ਨਿੰਬੂ ਨਿਚੋੜਤਾ ਤੇ ਉਹਦੇ ਉੱਤੇ ਪਾਤੀ ਇਹਨਾਂ ਨੇ ਕੌਫੀ, ਬੁੰਨਾ ਕੌਫੀ। ਇਹ ਇਹਨਾਂ ਦੀ ਟ੍ਰੈਡੀਸ਼ਨਲ ਕੌਫੀ ਹੈ ਜਿਹੜੀ ਹੁਣ ਤੱਕ ਮੈਂ ਤੁਹਾਨੂੰ 50-60 ਹਜ਼ਾਰ ਵਾਰ ਦਿਖਾਤੀ। ਤੇ ਇੱਧਰਲੇ ਪਾਸੇ ਕੌਫੀ ਪਿਲਾਉਣ ਤੋਂ ਪਹਿਲਾਂ ਤੁਹਾਨੂੰ ਇਹ ਧੂਫ ਦੇਣਗੇ, ਇਹ ਰਿਵਾਜ ਹੈ ਇਹਨਾਂ ਦਾ। ਗੱਡੀ ਚੱਲਦੇ ਨੂੰ ਹਜੇ ਅੱਧਾ ਘੰਟਾ ਹੀ ਹੋਇਆ ਸੀ ਕਿ ਰਾਹ ਦੇ ਵਿੱਚ ਪੁਲਿਸ ਵਾਲਿਆਂ ਦਾ ਨਾਕਾ ਲੱਗਿਆ ਹੋਇਆ ਸੀ। ਪੁਲਿਸ ਵਾਲੇ ਆਪਣੇ ਡਰਾਈਵਰ ਨੂੰ ਲਾਹ ਕੇ ਲੈ ਗਏ। ਉਹਦਾ ਲਾਇਸੈਂਸ ਮੰਗਿਆ ਸੀ, ਉਹਦੇ ਕੋਲ ਲਾਇਸੈਂਸ ਹੈ ਨਹੀਂ ਸੀ। ਉਹ ਸਾਹਮਣੇ ਖੜ੍ਹਾਈ ਖੜ੍ਹੇ ਨੇ ਤੇ ਲਾਇਸੈਂਸ ਉਹ ਬਾਈ ਕਹਿੰਦਾ ਮੇਰੇ ਕੋਲ ਹੈਗਾ, ਪਰ ਮੈਨੂੰ ਲੱਭ ਨਹੀਂ ਰਿਹਾ। ਉਹਨੇ ਸਾਰੀ ਗੱਡੀ ਫਰੋਲਤੀ, ਆਹ ਉੱਪਰ ਉਹ ਥਾਵਾਂ ਚੈੱਕ ਕਰ ਲਈਆਂ, ਆਹ ਜਿਹੜੀ ਆਪਣਾ ਆਰਮ ਰੈਸਟ ਆ ਇਹਦੇ ਵਿੱਚ ਦੇਖ ਲਿਆ, ਇੱਧਰਲੇ ਪਾਸੇ ਬੈਗ ਫਰੋਲ ਲਏ, ਕਿਤੇ ਵੀ ਉਹਨੂੰ ਨਹੀਂ ਲੱਭਿਆ ਲਾਇਸੈਂਸ। ਤੇ ਹੁਣ ਐ ਨਹੀਂ ਪਤਾ ਉਹਦਾ ਚਲਾਨ ਕੱਟ ਦੇਣ। ਇੱਧਰਲੇ ਪਾਸੇ ਆਹ ਲਈ ਆਉਂਦੇ ਨੇ ਬੱਕਰੀਆਂ ਚੱਕੀ। ਇਹ ਸਾਰੇ ਹਮਰ ਟਰਾਈਬ ਵਾਲੇ ਬੰਦੇ ਨੇ ਭਾਈ। ਇਹਨਾਂ ਦੇ ਸਿਰ ਤੇ ਮਣਕਿਆਂ ਵਾਲੀ ਉਹ ਪਾਈ ਹੁੰਦੀ ਆ, ਮਾਲਾ ਜਿਹੀ ਬੰਨ੍ਹੀ ਹੁੰਦੀ ਆ ਸਿਰ ਤੇ ਇਹਨਾਂ ਦੀ। ਅਫਰੀਕਾ 'ਚ ਆ ਕੇ ਨਾ ਲੋਕਾਂ ਤੇ ਤਰਸ ਬਹੁਤ ਆਉਂਦਾ ਯਾਰ। ਇੱਕ ਤਾਂ ਵਿਚਾਰੇ ਇਹਨਾਂ ਦੇ ਤਨਖਾਹਾਂ ਨਹੀਂ ਹੈਗੀਆਂ। ਇਹ ਬਾਈ ਜਿਹੜਾ ਆਪਣੀ ਗੱਡੀ ਚਲਾ ਰਿਹਾ, ਇਹਨੂੰ ਮਹੀਨੇ ਦਾ ਸਾਰਾ ਇੰਡੀਆ ਦੇ ਹਿਸਾਬ ਨਾਲ 5-7 ਹਜ਼ਾਰ ਰੁਪਈਆ ਮਿਲਦਾ, ਸਾਰਾ ਹੀ 5-7 ਹਜ਼ਾਰ, ਠੀਕ ਆ। ਉੱਪਰ ਦੀ ਐ ਨਹੀਂ ਪਤਾ ਇਹਦਾ ਚਲਾਨ ਕੱਟ ਦੇਣ ਹੁਣ। ਤਾਂ ਇਹਨਾਂ ਦੇਸ਼ਾਂ ਦੇ ਵਿੱਚ ਬਾਈ ਬਹੁਤ ਸਸਤੇ ਦੇਸ਼ ਨੇ ਇਹ, ਟੂਰਿਸਟਾਂ ਨੂੰ ਥੋੜ੍ਹਾ ਜਿਹਾ ਮਹਿੰਗਾ ਲੱਗਦਾ, ਪਰ ਜੇ ਤੁਹਾਡੇ ਨਾਲ ਲੋਕਲ ਬੰਦਾ ਹੈਗਾ ਤਾਂ ਬਹੁਤ ਸਸਤਾ ਕੰਮ ਆ। Brother, all good?
Yeah, all good. I drop it on.
There is no challan, no fine?
Yeah, can you give me the, I will give you the.
Yes, yes, no issue. How much?
600.
Okay. ਲਓ ਜੀ, 600 ਰੁਪਈਆ ਆਪਾਂ ਨੇ ਇਹਨਾਂ ਨੂੰ ਇਥੋਪੀਆ ਵਾਲਾ ਦੇਤਾ ਬਾਈ ਨੂੰ। ਬਾਈ ਕੋਲ ਕੈਸ਼ ਨਹੀਂ ਸੀ, ਮੈਂ ਉਹਨੂੰ 600 ਰੁਪਈਆ ਦੇਤਾ। 600 ਮਤਲਬ ਇੰਡੀਆ ਦੇ ਹਿਸਾਬ ਨਾਲ ਤੁਸੀਂ ਲਾਓ 4 ਡਾਲਰ, ਤਿੰਨ ਬੰਦੇ ਨੇ ਤੇ 400 ਰੁਪਏ ਦੇ ਵਿੱਚ ਕੰਮ ਨਿਬੜ ਗਿਆ। ਮਤਲਬ ਜਿਹਨੂੰ ਆਪਾਂ ਕਹਿ ਦਈਏ ਚਲਾਨ ਨਹੀਂ ਹੋਇਆ, ਰਿਸ਼ਵਤ ਦੇ ਹੀ ਕੰਮ ਨਿਬੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਥੋਪੀਆ ਦੇ ਓਮੋ ਵੈਲੀ ਦੇ ਟੂਰ ਦੇ ਆਖਰੀ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਲਗਭਗ ਆਪਾਂ ਸਾਰੀਆਂ ਟਰਾਈਬਾਂ ਦੇਖ ਲਈਆਂ, ਕੋਈ ਵੀ ਟਰਾਈਬ ਐਸੀ ਨਹੀਂ ਹੈਗੀ ਜਿਹੜੀ ਆਪਾਂ ਨਾ ਦੇਖੀ ਹੋਵੇ। ਇੱਕ ਦੋ ਟਰਾਈਬਾਂ ਮਿਸ ਹੋਣ ਦਾ ਪਲਾਨ ਬਣ ਰਿਹਾ ਸੀ, ਪਰ ਔਖੇ ਸੌਖੇ ਮੈਂ ਬਾਈ ਨੂੰ ਮਾੜੇ ਮੋਟੇ ਪੈਸੇ ਵੱਧ ਦੇ ਕੇ ਮੈਂ ਕਿਹਾ ਯਾਰ ਹੁਣ ਜਿਹੜੀਆਂ ਰਹਿ ਗਈਆਂ ਆਪਾਂ ਸਾਰੀਆਂ ਦੇਖ ਚੱਲਦੇ ਹਾਂ। ਆਖਰੀ ਟਰਾਈਬ ਆ ਜੀ ਕੌਂਸੋ। ਕੌਂਸੋ ਚੱਲੇ ਹਾਂ ਆਪਾਂ। ਤੁਰਮੀ ਪਿੰਡ ਤੋਂ ਕੌਂਸੋ ਦਾ 4 ਘੰਟਿਆਂ ਦਾ ਰਾਹ, ਘੱਟੋ ਘੱਟ ਆਪਾਂ ਨੂੰ 3 ਘੰਟੇ ਹੋ ਗਏ ਜੀ ਚੱਲਿਆਂ ਨੂੰ। ਤੇ ਪਿੰਡ ਪਹੁੰਚਣ ਤੋਂ ਅੱਧਾ ਘੰਟਾ ਪਹਿਲਾਂ ਆਪਾਂ ਵੀਡੀਓ ਸਟਾਰਟ ਕਰ ਰਹੇ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਕੌਂਸੋ ਟਰਾਈਬ ਘੁਮਾਵਾਂਗੇ, ਉਹਨਾਂ ਦਾ ਰਹਿਣ ਸਹਿਣ, ਖਾਣ ਪੀਣ, ਕਲਚਰ, ਵਿਆਹ ਸ਼ਾਦੀ, ਕੀ ਹਿਸਾਬ ਕਿਤਾਬ ਆ ਉਹਨਾਂ ਦਾ, ਕੀ ਉਹਨਾਂ ਦੀ ਪਛਾਣ ਆ, ਤੇ ਉਹ ਸਾਰਾ ਕੁਝ ਤੁਹਾਨੂੰ ਅੱਜ ਵਾਲੇ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ। ਤੇ ਇੱਧਰਲੇ ਪਾਸੇ ਸੜਕਾਂ ਬਣੀਆਂ ਹੋਈਆਂ ਨੇ। ਜਿਹੜਾ ਓਮੋ ਵੈਲੀ ਵਾਲਾ ਪਰਲਾ ਪਾਸਾ, ਜਿੱਥੇ ਕਿ ਓਮੋ ਰਿਵਰ ਲੱਗਦੀ ਆ, ਉੱਥੇ ਸੜਕਾਂ ਨਹੀਂ ਹੈਗੀਆਂ। ਉੱਥੇ ਸ਼ਹਿਰ ਦੇ ਵਿੱਚ 1-2 ਕਿਲੋਮੀਟਰ ਸੜਕ ਬਣੀ ਹੁੰਦੀ ਆ।
ਜਦੋਂ ਸ਼ਹਿਰ ਚੋਂ ਬਾਹਰ ਆ ਜਾਓਗੇ, ਨਾਲ ਦੀ ਨਾਲ ਉੱਥੇ ਟੁੱਟੀਆਂ ਭੱਜੀਆਂ ਸੜਕਾਂ ਹੁੰਦੀਆਂ ਨੇ। ਫਿਲਹਾਲ ਇੱਧਰਲੇ ਪਾਸੇ ਤੁਸੀਂ ਦੇਖੋ ਵੀ ਜਿੰਨਾ ਵੀ ਆਹ ਜੰਗਲ ਤੁਸੀਂ ਦੇਖ ਰਹੇ ਹੋ, ਇੱਧਰਲੇ ਪਾਸੇ ਲੋਕਾਂ ਨੇ ਖੇਤੀ ਕੀਤੀ ਹੋਈ ਆ। ਪਿਛਲੇ ਪਾਸੇ ਲੋਕਾਂ ਦੇ ਖੇਤ ਨੇ, ਬਲਦਾਂ ਦੇ ਨਾਲ, ਹੱਥਾਂ ਦੇ ਨਾਲ, ਹਲਾਂ ਦੇ ਨਾਲ ਉਹ ਖੇਤੀ ਕਰ ਰਹੇ ਨੇ, ਜ਼ਮੀਨ ਵਾਹ ਰਹੇ ਨੇ। ਇੱਧਰ ਆਪਣੀ ਗੱਡੀ ਖੜ੍ਹੀ ਆ। ਮੌਸਮ ਦਾ ਫਰਕ ਪੈ ਗਿਆ ਤੇ ਮੱਠਾ ਮੱਠਾ ਮੀਂਹ ਵੀ ਪੈ ਰਿਹਾ। ਹੁਣ ਪਹੁੰਚਦੇ ਹਾਂ ਆਪਾਂ KONSO TRIBE। ਰਾਹ ਦੇ ਵਿੱਚ ਬਾਈ ਦਾ ਚਲਾਨ ਕੱਟਤਾ ਯਾਰ, 600 ਰੁਪਈਆ ਬਾਈ ਨੂੰ ਮੈਂ ਦਿੱਤਾ ਤੇ 400 ਰੁਪਈਆ ਉਹਨੇ ਪੱਲੋਂ ਪਾ ਕੇ ਉਹਨਾਂ ਨੂੰ 1000 ਰੁਪਈਆ ਦਿੱਤਾ ਇੱਥੋਂ ਦਾ ਬੀਰ। ਮਤਲਬ ਇੰਡੀਆ ਦੇ ਹਿਸਾਬ ਨਾਲ ਉਹ 600 ਰੁਪਏ ਦੇ ਵਿੱਚ ਬਣ ਗਈ ਗੱਲ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਕੌਂਸੋ, ਪਿੰਡ ਦਾ ਨਾਮ ਆ ਕੌਂਸੋ। Brother, what is the name of that place where the Konso tribe lives? Name of Konso? Konso. ਠੀਕ ਹੈ, ਜਿੱਥੇ ਭਾਈ ਕੌਂਸੋ ਟ੍ਰਾਈਬ ਰਹਿੰਦੀ ਆ, ਉਸ ਪਿੰਡ ਦਾ ਨਾਮ ਵੀ ਕੌਂਸੋ ਹੀ ਆ। Let's go. ਬਾਈ ਨੇ ਕਿਹਾ ਵੀ 40 ਮਿੰਟਾਂ ਦਾ ਰਾਹ ਰਹਿ ਗਿਆ। ਉੱਥੇ ਪਹੁੰਚ ਕੇ ਆਪਾਂ ਪਹਿਲਾਂ ਕੋਈ ਕੌਫੀ ਕੂਫੀ ਪੀਵਾਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਗਾਈਡ ਨਾਲ ਮਿਲਾਵਾਂਗੇ ਤੇ ਗਾਈਡ ਆਪਾਂ ਨੂੰ ਪਿੰਡ ਘੁਮਾਊਗਾ। ਇਸ ਟਾਈਮ ਆਪਾਂ ਕੌਂਸੋ ਟ੍ਰਾਈਬ ਦੇ ਪਿੰਡ ਦੇ ਵਿੱਚ ਪਹੁੰਚ ਗਏ ਤੇ ਸਾਡੇ ਨਾਲ ਸਾਡੇ ਗਾਈਡ ਨੇ, ਇਹ ਆਪਾਂ ਨੂੰ ਸਾਰਾ ਟੂਰ ਦੇਣਗੇ। ਤੇ ਇਹਨਾਂ ਨੇ ਕਿਹਾ ਵੀ 1 ਘੰਟੇ ਦਾ ਇਹ ਹਿਸਾਬ ਕਿਤਾਬ ਆ ਜਿਹੜਾ ਆਪਾਂ ਪਿੰਡ ਦੇ ਵਿੱਚ ਘੁੰਮਾਂਗੇ। ਤੇ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦੇ ਵਿੱਚ ਇਹ ਪਿੰਡ ਆਉਂਦਾ, 1000 ਸਾਲ ਪੁਰਾਣਾ ਪਿੰਡ ਆ। So yes brother, first tell me about yourself and your name.
So my name is Ombore Oraita. I come from Konso Local Guide Association.
Okay, so you are also belongs to Konso tribe?
Yes, okay. I'm from Konso. So now we are visiting one of the Konso traditional village.
Okay.
The name of the village, which is called Gamole.
Gamole.
Yes, Gamole is one of the oldest village in Konso.
Oh.
Also, we registered in UNESCO.
Oh.
Because each Konso traditional village before 800 years ago, it's surrounded with stone walls.
Okay.
The walls also more than 4 and 5 meters high.
High.
So we use for defense of the war.
Okay.
And for protection of the wild animals.
Okay.
So generally, the name of the tribe, which is called Konso, and The population number of Konso people, more than 400,000 people living in different village.
Konso. ਸੋ ਬਾਈ ਨੇ ਆਪਾਂ ਨੂੰ ਦੱਸਿਆ ਵੀ 4 ਲੱਖ ਤੋਂ ਵੀ ਉੱਤੇ ਉਹਨਾਂ ਦੀ ਪਾਪੂਲੇਸ਼ਨ ਆ, ਖੇਤੀ ਦੇ ਉੱਤੇ ਡਿਪੈਂਡ ਕਰਦੇ ਨੇ, ਜ਼ਮੀਨ ਦੇ ਵਿੱਚ ਪਾਣੀ ਨਹੀਂ ਹੈਗਾ ਤੇ ਜਿਹੜਾ ਰੇਨ ਮਤਲਬ ਮੀਂਹ ਵਾਲਾ ਪਾਣੀ ਆ, ਉਹਦੇ ਨਾਲ ਇਹ ਖੇਤੀਬਾੜੀ ਕਰਦੇ ਨੇ। ਫਸਲਾਂ ਇਹਨਾਂ ਦੀਆਂ ਉਹੀ ਨੇ, ਮੱਕੀ ਦੇ ਦਾਣੇ, ਮੇਜ਼, ਕੌਰਨ ਹੋ ਗਿਆ, ਸਰਗਮ ਹੋ ਗਿਆ, ਇਹੋ ਜਿਹਾ ਕੁਛ ਇਹ ਬੀਜਦੇ ਨੇ। ਖੇਤੀ ਵੀ ਕਰਦੇ ਨੇ ਆਪਣੇ ਫਰੂਟ ਦੀ, ਉਹਦੇ ਵਿੱਚ ਅੰਬ, ਆਵਾਕਾਡੋ ਤੇ ਕੇਲੇ, ਇਹੋ ਜਿਹਾ ਕੁਛ ਇਹ ਬਾਈ ਬੀਜਦੇ ਨੇ। ਤੇ ਇਹਨਾਂ ਨੇ ਕਿਹਾ ਵੀ ਇਹ ਪਿੰਡ 1000 ਸਾਲ ਪੁਰਾਣਾ ਤੇ ਇਸ ਪਿੰਡ ਦੇ ਆਲੇ ਦੁਆਲੇ ਅਸੀਂ ਚਾਰ ਦੀਵਾਰੀ ਕੱਢੀ ਹੋਈ ਸੀ, 5-5 ਮੀਟਰ ਦੀ, ਪੱਥਰਾਂ ਦੀ ਕੰਧ ਬਣਾਈ ਹੋਈ ਹੈ। ਪੁਰਾਣੇ ਟਾਈਮਾਂ ਦੇ ਵਿੱਚ ਦੁਸ਼ਮਣ ਤੋਂ ਖਤਰੇ ਤੋਂ ਬਚਣ ਵਾਸਤੇ ਅਸੀਂ ਉਹ ਕਹਿੰਦੇ ਕੰਧ ਬਣਾਈ ਸੀ। ਇਹੋ ਜਿਹਾ ਕੁਛ ਬਾਈ ਨੇ ਆਪਾਂ ਨੂੰ ਅੰਗਰੇਜ਼ੀ ਦੇ ਵਿੱਚ ਦੱਸਿਆ। ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਹੁਣ ਆਪਾਂ ਇੱਥੇ ਦੇਖਾਂਗੇ, ਤੁਹਾਨੂੰ ਨਾਲ ਨਾਲ ਆਪਾਂ ਦਿਖਾਉਂਦੇ ਜਾਵਾਂਗੇ। ਤੇ ਇਹ one of the oldest village ਆ ਕੌਂਸੋ ਟ੍ਰਾਈਬ ਦਾ। ਕੌਂਸੋ ਟ੍ਰਾਈਬ ਦਾ ਨਾਮ ਆ। ਜਿਹੜੇ ਸ਼ਹਿਰ ਦੇ ਵਿੱਚ ਆਪਾਂ ਘੁੰਮ ਰਹੇ ਆ, ਉਹਨੂੰ ਕਿਹਾ ਜਾਂਦਾ ਕਰਾਤ, KARAT। Google ਦੇ ਉੱਤੇ ਤੁਸੀਂ ਦੇਖੋਗੇ।
ਆਹ ਲੱਕੜਾਂ ਦੇ ਨਾਲ ਇੱਥੇ ਘਰਾਂ ਦੀ ਚਾਰ ਦੀਵਾਰੀ ਕੱਢੀ ਹੋਈ ਆ। So brother, this is the one of the most populated tribe?
Yes, yes, the most populated tribe in Omo Valley.
Okay. So this part is also comes under the Omo Valley.
Yeah, I think the Konso is out of the Omo Valley.
Yes, yes, that's why.
Yeah, out of the
Because Omo Valley is near to the Omo River.
Omo River.
Yes. ਇਹ ਓਮੋ ਵੈਲੀ ਤੋਂ ਬਾਹਰ ਦਾ ਪਾਰਟ ਆ ਗਿਆ। ਜਿਹੜੀਆਂ ਟ੍ਰਾਈਬਾਂ ਆਪਾਂ ਪਹਿਲਾਂ ਦੇਖ ਕੇ ਆਏ ਆ, ਉਹ ਸਾਰੀਆਂ ਓਮੋ ਨਦੀ ਦੇ ਕੰਢੇ ਤੇ ਵੱਸਦੀਆਂ ਸੀ। ਹੈਲੋ, ਹੈਲੋ, ਹੈਲੋ ਤਾਂ ਕਰ ਲੈਂਦੇ ਨੇ ਭਾਈ।
Also, we have animals just like sheep, goat, and cattle.
Oh.
And we keep it inside the home. We don't drive like Omo Valley because the economic activities depend on the agriculture.
Okay.
But those small animals also we use for milk, for meat, and for skins also. The skins, hide, we use like mattress, we sleep up there.
Oh.
And we use like bag.
Okay.
So the traditional people, they make for different service.
ਬਾਈ ਨੇ ਕਿਹਾ ਵੀ ਬਾਕੀ ਛੋਟੇ-ਮੋਟੇ ਅਸੀਂ ਐਨੀਮਲ ਵੀ ਰੱਖੇ ਹੋਏ ਨੇ, ਮਤਲਬ ਜਿਵੇਂ ਬੱਕਰੀਆਂ, ਭੇਡਾਂ ਜਾਂ ਮੱਝਾਂ, ਗਾਵਾਂ, ਉਹਨਾਂ ਦੀ ਜਿਹੜੀ ਖੱਲ ਆ, ਉਹ ਤੋਂ ਅਸੀਂ ਮਤਲਬ ਆਪਣੇ ਮੈਟਰਸ ਬਣਾ ਲੈਂਦੇ ਹਾਂ, ਗੱਦੇ ਬਣਾ ਲੈਂਦੇ ਹਾਂ ਤੇ ਆਪਦੇ ਕੱਪੜੇ ਵੀ ਬਣਾ ਲੈਂਦੇ ਹਾਂ। ਬਾਕੀ ਦੁੱਧ ਵਾਸਤੇ ਵੀ ਉਹ ਤੋਂ ਕੰਮ ਲੈਂਦੇ ਹਾਂ। ਇੱਧਰਲੇ ਪਾਸੇ ਨਾ ਟ੍ਰੈਡੀਸ਼ਨਲ ਤਰੀਕੇ ਨਾਲ ਕੱਪੜਾ ਤਿਆਰ ਹੋ ਰਿਹਾ। So the color you have wear is same like this. So I think this is the traditional color.
This is a traditional Konso color.
Konso color, okay.
yeah, So you see the now the traditional scarf. Just
To wear like this.
The old people also they wearing just like that.
Oh.
Or like that.
Okay.
So one of the important color in Konso.
Oh, I have seen some walls painted with the same color on the way. Their walls.
On the way, Yeah, yeah, because
ਤੇ ਇੱਧਰਲੇ ਪਾਸੇ ਭਾਈ ਇਹਨਾਂ ਦਾ ਇਹ ਕੱਪੜਾ ਕਿਵੇਂ ਤਿਆਰ ਹੁੰਦਾ, ਉਹ ਤੁਹਾਨੂੰ ਦਿਖਾ ਰਹੇ ਹਾਂ। ਜਦੋਂ ਆਪਾਂ ਡੋਰਜੇ ਟ੍ਰਾਈਬ ਘੁੰਮ ਰਹੇ ਸੀ ਤਾਂ ਉੱਥੇ ਵੀ ਸੇਮ ਤਰੀਕੇ ਨਾਲ ਤਿਆਰ ਹੁੰਦਾ ਸੀ ਤੇ ਆਪਾਂ ਟਰਾਈ ਵੀ ਕੀਤਾ ਸੀ। ਇਹ ਸਾਰੀਆਂ ਚੀਜ਼ਾਂ ਆਪਾਂ ਦੇਖੀਆਂ ਹੋਈਆਂ ਨੇ।
So this is a one family compound.
Okay.
Each traditional family compound separated from the other family with the dry woods, and each families have different rooms for different service. For example, this sleeping room, kitchen.
Okay.
Also, they have a local toilet also.
Okay.
So now just each family member's home is separated.
ਬਾਈ ਨੇ ਕਿਹਾ ਵੀ ਜਿਹੜੀ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਹੋਈ ਹੈ, ਜਿਵੇਂ ਆਪਾਂ ਪਹਿਲਾਂ ਕਈ ਪਿੰਡ ਦੇਖਦੇ ਆਏ ਨਾ, ਤਾਂ ਉੱਥੇ ਪਿੰਡ ਸਿੱਧੇ ਹੀ ਮਿਕਸ ਹੁੰਦੇ ਸੀ, ਕੋਈ ਚਾਰ ਦੀਵਾਰੀ ਨਹੀਂ ਹੁੰਦੀ ਸੀ। ਇੱਥੇ ਹਰੇਕ ਪਿੰਡ ਦੀ ਚਾਰ ਦੀਵਾਰੀ ਆ।
ਤੇ ਲੱਕੜਾਂ ਲੱਗੀਆਂ ਹੋਈਆਂ ਨੇ ਆਲੇ ਦੁਆਲੇ। ਇੱਧਰਲੇ ਪਾਸੇ ਇਹਨਾਂ ਦਾ ਲੋਕਲ ਬਾਥਰੂਮ ਬਣਾਇਆ ਹੋਇਆ ਤੇ ਆਹ ਇਹਨਾਂ ਦੀ ਰਸੋਈ ਆ ਤੇ ਆਹ ਇਹਨਾਂ ਦਾ ਐਵੇਂ ਦਾ ਘਰ ਹੁੰਦਾ। So in the Konso tribe, the house is like same like this?
It's a traditional house like that.
Traditional house, and every house has a same shape.
The same shape.
Okay.
But nowadays, some people, they changing their traditional house to modern.
To the modern.
Like iron huts, just you see, is a modern. It's not
ਬਾਈ ਕਹਿੰਦਾ ਵੀ ਕੁਛ ਕੁ ਬੰਦੇ ਅੱਜ ਕੱਲ੍ਹ ਜਿਹੜੇ ਮਾਡਰਨ ਹੋ ਗਏ ਆ, ਆਪਦੇ ਟ੍ਰੈਡੀਸ਼ਨਲ ਹੱਟ ਦੇ ਉੱਤੇ ਟੀਨ ਪਾਉਣ ਲੱਗ ਗਏ ਤੇ ਉਹਦੇ ਨਾਲ ਮਤਲਬ ਲੌਂਗ ਲਾਸਟਿੰਗ ਉਹ ਚੱਲਦੀਆਂ ਨੇ ਚੀਜ਼ਾਂ, ਪਰ ਮਾਡਰਨ ਹੋ ਗਿਆ ਕਲਚਰ, ਉਹਨਾਂ ਨੇ ਆਪਦਾ ਛੱਡਤਾ।
So all this they use for selling.
What is the use of this? This is a square shape.
This is for the table. Just they put on the coffee table.
Okay.
Yeah.
Very good.
Yeah, it's different design.
ਇਹ ਭਾਈ ਮੇਜ਼ ਤੇ ਵਿਛਾਉਣ ਵਾਲਾ ਕੱਪੜਾ ਕਿੱਡਾ ਸੋਹਣਾ ਯਾਰ।
Yeah, it's a different size.
Yes, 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 got it. ਤੇ ਆਹ ਇਹਨਾਂ ਦਾ ਭਾਈ ਗੇਟ ਆ, gate.
This is a blanket.
This is the blanket.
Yeah. Also, sometimes they use on the bed. They make song two together.
Okay.
And they make on the bed and for swearing. Yeah, just like that.
ਹਾਂ, ਇਹ ਭਾਈ ਇਹਨਾਂ ਦਾ ਸ਼ਾਲ ਵੀ ਬਣ ਜਾਂਦਾ। ਜੇ ਤੁਸੀਂ ਬਲੈਂਕਟ ਬਣਾਉਣਾ, ਬਲੈਂਕਟ ਵੀ ਬਣਾ ਸਕਦੇ ਹੋ। ਲੋਈ ਲੈਣੀ ਹੈ ਤਾਂ ਲੋਈ ਵੀ ਲੈ ਸਕਦੇ ਹੋ। ਓਕੇ। ਤੇ so this is the gate.
This is the gate door.
ਆਹ ਭਾਈ ਦੇਖੋ ਤੁਸੀਂ ਛਟੀਆਂ ਦੇ ਨਾਲ।
During the night time, they close the door.
ਆਹ ਦੇਖੋ, ਬਸ ਛਟੀਆਂ ਦੇ ਨਾਲ ਇਹਨੂੰ ਚੱਕ ਕੇ ਉਹਦੇ ਮੂਹਰੇ ਰੱਖ ਦਿੰਦੇ ਨੇ ਤੇ ਦਰਵਾਜ਼ਾ ਬੰਦ ਹੋ ਜਾਂਦਾ। Okay.
It's the main gates.
ਹਾਂ, ਆਹ ਭਾਈ ਇਹਨਾਂ ਦਾ ਮੇਨ ਗੇਟ ਆ। ਅੱਜ ਵੀ ਲੋਕ ਐਂ ਰਹਿੰਦੇ ਨੇ ਇਹ।
Mai.
And how to say hello in the Konso language?
Yeah, you can say Nagaita.
Nagaita.
Yes.
Okay.
Atta Nagaita.
Atha Nagaita. ਠੀਕ ਆ ਭਾਈ। ਆਹ ਜਿਹੜੀ ਭਾਈ ਸਾਹਮਣੇ ਤੁਸੀਂ ਦੇਖ ਰਹੇ ਹੋ ਮੂਰਤੀਆਂ ਬਣਾਈਆਂ ਹੋਈਆਂ ਨੇ, ਇੱਥੇ ਬੰਦੇ ਦੀ ਕਬਰ ਆ। ਤੇ ਇਹਦਾ ਬਾਈ ਨੇ ਇਹ ਦੱਸਿਆ ਵੀ ਜਦੋਂ ਕੋਈ ਬਹਾਦਰ ਬੰਦਾ ਮਰ ਜਾਂਦਾ, ਜਿਹੜਾ ਪੁਰਾਣੇ ਟਾਈਮਾਂ ਦੇ ਵਿੱਚ ਕੋਈ ਚੀਤਿਆਂ ਸ਼ੇਰ ਦਾ ਸ਼ਿਕਾਰ ਕਰ ਲੈਂਦਾ ਸੀ, ਤਾਂ ਉਹਨੂੰ ਰੀਪ੍ਰਜ਼ੈਂਟ ਕਰਨ ਵਾਸਤੇ ਉਹਦੀ ਕਬਰ ਦੇ ਉੱਤੇ ਉਹਦਾ ਟੌਂਬ ਬਣਾ ਦਿੰਦੇ ਸੀ ਵੀ ਇਹ ਬੰਦਾ ਬਹਾਦਰ ਆ। ਓਕੇ, ਹੁਣ ਆਪਾਂ ਟ੍ਰੈਡੀਸ਼ਨਲ ਗੇਟ ਵਿੱਚ ਦੀ, ਯੈਸ, ਹੁਣ ਆਪਾਂ ਟ੍ਰੈਡੀਸ਼ਨਲ ਗੇਟ ਵਿੱਚ ਦੀ ਐਂਟਰ ਕਰਨ ਲੱਗੇ ਆਂ ਮੇਨ ਪਿੰਡ ਦੇ ਵਿੱਚ, ਜਿਹੜਾ ਇਹਨਾਂ ਦਾ 1000 ਸਾਲ ਪੁਰਾਣਾ ਲੱਕੜਾਂ ਦਾ ਗੇਟ ਬਣਾਇਆ ਹੋਇਆ। ਤੇ ਲਓ ਜੀ, ਆ ਗਏ ਆਪਾਂ ਅੰਦਰ। ਇੱਥੇ ਲੋਕਾਂ ਨੇ ਘਰ ਵੀ ਯਾਰ ਆਪਦੇ ਪੱਥਰ ਦੇ ਬਣਾਏ ਹੋਏ ਨੇ ਬਈ, ਪੱਥਰ ਚਿਣ ਚਿਣ ਕੇ। ਜਿਵੇਂ ਕਿਤੇ ਆਪਾਂ ਦੇਖਦੇ ਨਾ ਘਰ ਲੱਕੜਾਂ ਦੇ ਬਣੇ ਹੁੰਦੇ ਨੇ, ਇੱਥੇ ਸਾਰਾ ਹੀ ਪੱਥਰ ਲੱਗਿਆ ਹੋਇਆ। ਤੇ ਬਾਈ ਨੇ ਕਿਹਾ ਵੀ ਇਹ ਜਿਹੜਾ ਪੱਥਰ ਦਾ ਘਰ ਬਣਿਆ ਹੋਇਆ, ਇਹ ਕਮਿਊਨਿਟੀ ਹਾਲ ਆ, ਇੱਥੇ ਅਸੀਂ ਆਪਦੀ ਪੰਚਾਇਤ ਦੇ ਫੈਸਲੇ ਕਰਦੇ ਆਂ, ਜਾਂ ਫਿਰ ਹਨੇਰੇ ਸਵੇਰੇ ਦੁਪਹਿਰੇ ਆ ਕੇ ਇੱਥੇ ਬਹਿ ਜਾਂਦੇ ਆਂ, ਕੁਛ ਨਾ ਕੁਛ ਗੇਮਾਂ ਗੂਮਾਂ ਖੇਡ ਲੈਂਦੇ ਆਂ। ਇਹਨਾਂ ਦੀ ਸੱਥ ਆ ਯਾਰ ਇਹ।
ਤੇ ਆਹ ਦੇਖੋ ਭਾਈ।
The young boys sleep up there.
ਹਾਂ, ਹਾਂ, ਹਾਂ।
And they at just only night.
Only night.
They sleep here. Tomorrow morning they come back to home.
Okay.
When somebody gets sick, they call them here in the caring hospital. If the fire accident, someone roofs smoking, they run to there and immediately they controlling. When the guests come from far place, no friend, no relative, we invite here.
Okay.
This ground also we use for meeting, for discussion, and when somebody make mistake, we solving problem here.
Okay. ਬਾਕੀ ਬਾਈ ਨੇ ਦੱਸਿਆ ਵੀ ਇਹ ਜਿਹੜਾ ਕਮਿਊਨਿਟੀ ਹਾਲ ਆ, ਇਹਨੂੰ ਅਸੀਂ ਗੈਸਟ ਹਾਊਸ ਵਾਂਗੂ ਵੀ ਯੂਜ਼ ਕਰ ਲੈਂਦੇ ਆ। ਜਿਹੜੇ ਰਾਤ ਨੂੰ ਪਿੰਡ ਦੇ ਮੋਹਤਬਰ ਬੰਦੇ ਨੇ ਜਾਂ ਕਿਸੇ ਦੀ ਹੈਲਪ ਕਰਨ ਵਾਲੇ ਨੌਜਵਾਨ ਨੇ, ਉਹ ਉੱਪਰਲੇ ਪਾਸੇ ਸੌਂਦੇ ਨੇ। ਕਿਸੇ ਘਰ 'ਚ ਅੱਗ ਲੱਗ ਜੇ, ਕੋਈ ਬੰਦਾ ਬਿਮਾਰ ਠਮਾਰ ਹੋ ਜੇ, ਰਾਤ ਨੂੰ ਭੱਜ ਕੇ ਤੁਸੀਂ ਇੱਥੇ ਆ ਜਾਓ, ਇਹ ਵਾਲੇ ਬੰਦੇ ਤੁਹਾਨੂੰ ਕਿਤੇ ਨਾ ਕਿਤੇ ਲੈ ਜਾਣਗੇ, ਤੁਹਾਡੀ ਹੈਲਪ ਕਰ ਦੇਣਗੇ। ਇੱਥੇ ਬਹਿ ਕੇ ਅਸੀਂ ਆਪਦੇ ਕਹਿੰਦੇ ਫੈਸਲੇ ਕਰਦੇ ਹਾਂ, ਜੇ ਕੋਈ ਪਿੰਡ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ। ਤਾਂ ਇਹ ਇਹਨਾਂ ਨੇ ਦੇਖੋ ਟ੍ਰੈਡੀਸ਼ਨਲ ਤਰੀਕੇ ਨਾਲ ਇਹ ਚੀਜ਼ਾਂ ਬਣਾਈਆਂ ਹੋਈਆਂ ਨੇ, ਅੱਜ ਵੀ ਇਹ ਬੰਦੇ ਯੂਜ਼ ਕਰਦੇ ਨੇ। So what kind of game they are playing?
This is a traditional game, which is called Gabeta.
Okay. ਗਵੇਤਾ।
Tasha.
Oh.
So the old people during the daytime when the family go to field, just they playing around here and they look after small kids and they killing their time around here.
Okay, ਆਹ ਭਾਈ ਇਹਨਾਂ ਦੀ ਲੋਕਲ ਗੇਮ ਆ। ਜਦੋਂ ਬੀਬੀਆਂ ਇਹਨਾਂ ਦੇ, ਅਸਲ ਦੇ ਵਿੱਚ ਬੰਦੇ ਨਾ ਕਦੇ ਵੀ ਘਰੇ ਨਹੀਂ ਬਹਿੰਦੇ, ਮੈਂ ਦੇਖਿਆ ਬੰਦੇ ਹਮੇਸ਼ਾ ਬਾਹਰ ਰਹਿੰਦੇ ਨੇ, ਬੀਬੀਆਂ ਘਰੇ ਰਹਿੰਦੀਆਂ ਨੇ। ਤੇ ਪਰ ਕੰਮ ਵੀ ਬੰਦੇ ਕੁਛ ਨਹੀਂ ਕਰਦੇ ਖਾਸ, ਆ ਕੇ ਸੱਥ 'ਚ ਬਹਿ ਜਾਣਗੇ ਜਾਂ ਫਿਰ ਖੇਡੀ ਖੂਡੀ ਜਾਣਗੇ। ਕੁਛ ਕੁ ਬੰਦੇ ਨੇ ਉਹ ਖੇਤਾਂ ਦੇ ਵਿੱਚ ਖੇਤੀ ਕਰੀ ਜਾਂਦੇ ਨੇ। ਪਰ ਪਿੰਡ ਦੇ ਵਿੱਚ ਤੁਹਾਨੂੰ ਦੁਪਹਿਰ ਦੇ ਟਾਈਮ ਦੇ ਵਿੱਚ ਕੋਈ ਵੀ ਬੰਦਾ ਨਹੀਂ ਦਿਖੂਗਾ, ਚਾਹੇ ਜਿੱਥੇ ਮਰਜ਼ੀ ਜਾਵੇ ਬੰਦਾ, ਪਰ ਘਰੇ ਨਹੀਂ ਹੁੰਦਾ ਉਹ ਦੁਪਹਿਰੇ। ਜਿਹੇ ਜਿਹੇ ਆਪਾਂ ਘਰ ਦੇਖ ਰਹੇ ਹਾਂ ਨਾ, ਇਹੋ ਜਿਹੇ ਘਰ ਆਪਾਂ ਨੂੰ ਨਾਗਾਲੈਂਡ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਆਹ ਪੱਥਰ ਵਾਲੀਆਂ ਕੰਧਾਂ ਤਾਂ ਨਹੀਂ ਉੱਥੇ ਹੁੰਦੀਆਂ, ਪਰ ਜਿਹੜੇ ਆਹ ਘਰ ਨੇ ਜਾਂ ਲੱਕੜਾਂ ਵਾਲਾ ਸਿਸਟਮ ਆ, ਇੱਥੇ ਘਰਾਂ ਦੇ ਵਿੱਚ ਆਪਸ ਦੇ ਵਿੱਚ ਪਰਦਾ ਬਹੁਤ ਜ਼ਿਆਦਾ ਮੈਂ ਦੇਖਿਆ ਵੀ ਇੱਕ ਘਰ ਦੇ ਵਿੱਚ ਤੁਸੀਂ ਹੈਗੇ ਹੋ ਤਾਂ ਦੂਜੇ ਘਰ ਦੇ ਵਿੱਚ ਤੁਸੀਂ ਦੇਖ ਨਹੀਂ ਸਕਦੇ। ਆਹ ਦੇਖੋ ਤੁਸੀਂ ਚਾਰ ਦੀਵਾਰੀ ਭਾਈ, ਆਹ ਦੇਖੋ ਇੰਨਾ ਕੁ ਗੇਟ ਆ ਤੇ ਉਹਦੇ ਮੂਹਰੇ ਇਹਨਾਂ ਲੱਕੜਾਂ ਲਾਈਆਂ ਹੋਈਆਂ ਨੇ। ਲੱਕੜਾਂ ਨੂੰ ਤਾਂ ਸਿਉਂਖ ਲੱਗੀ ਪਈ ਆ, ਪਰ ਇਹ ਹੋਰ ਵੱਢ ਲਿਆਉਂਦੇ ਜੰਗਲ ਚੋਂ, ਕਿਉਂਕਿ ਇੱਥੇ ਕੋਈ ਬਾਹਲੀ ਰੋਕ ਟੋਕ ਹੈ ਨਹੀਂ। ਤੁਸੀਂ ਸੜਕਾਂ ਤੇ ਦੇਖੋਗੇ ਤਾਂ ਬੀਬੀਆਂ ਆਪਦੇ ਪਿੱਠ ਦੇ ਉੱਤੇ ਲੱਕੜਾਂ ਲੱਦ ਕੇ ਲਈ ਆਉਂਦੀਆਂ ਹੁੰਦੀਆਂ ਨੇ।
And they have one chief. When the chief of the clan died, also we have a traditional administration, like Egyptian mummification. We have a mummy system.
Oh.
When the chief passed away, we preserve his dead body for 9 years, 9 months, 9 weeks, 9 days, and 9 hours.
Oh.
We put in special room at home for 9, 9, 9. And after 9 years, we take out of the village and we put the cemetery.
Oh.
And Then when they come back to home, the first son of the family, he will be next chief.
Okay.
From the father to first son, just they make rotation.
So in this village, something like that, we can see that kind of mummy?
Now already the mummy is buried.
Okay. No, not yet.
There.
Okay, yeah. Okay, okay. ਨੇ ਸਾਨੂੰ ਦੱਸਿਆ ਵੀ ਇਸ ਪਿੰਡ ਦੇ ਲੋਕ ਸੇਮ ਕਾਸਟ ਦੇ ਵਿੱਚ ਵਿਆਹ ਨਹੀਂ ਕਰਾ ਸਕਦੇ। ਦੂਜਾ ਇਹਨਾਂ ਦੇ ਵਿੱਚ ਕੀ ਆ ਵੀ ਜਦੋਂ ਇਹਨਾਂ ਦੇ ਪਿੰਡ ਦਾ ਕੋਈ ਚੀਫ ਮਰ ਜਾਂਦਾ ਨਾ, ਤਾਂ ਉਸ ਚੀਫ ਨੂੰ ਇਹ 9 ਸਾਲ, 9 ਮਹੀਨੇ, 9 ਦਿਨ ਤੇ 9 ਘੰਟੇ, ਇਹਨਾਂ ਦਾ ਇਹ 9999 ਵਾਲਾ ਸਿਸਟਮ ਆ। ਉਹਦੇ ਵਿੱਚ ਇਹ ਉਸ ਚੀਫ ਦੀ ਡੈੱਡ ਬਾਡੀ ਨੂੰ, ਸਰਪੰਚ ਦੀ ਬਾਡੀ ਨੂੰ ਸਾਂਭ ਕੇ ਰੱਖਦੇ ਨੇ ਐਜ਼ ਏ ਮੰਮੀ। ਉਸ ਤੋਂ ਬਾਅਦ ਫਿਰ ਜਦੋਂ ਟਾਈਮ ਪੂਰਾ ਹੋ ਗਿਆ, ਉਸ ਤੋਂ ਬਾਅਦ ਫਿਰ ਇਹ ਕੀ ਕਰਦੇ ਨੇ ਵੀ ਉਹਨੂੰ ਇਹ ਪਿੰਡ ਤੋਂ ਬਾਹਰ ਲਿਜਾ ਕੇ ਦੱਬ ਦਿੰਦੇ ਨੇ ਤੇ ਉਹਦੀ ਇੱਕ ਮੂਰਤੀ ਘੜ ਕੇ ਲੱਕੜ ਨਾਲ ਉਹਦੇ ਟੌਂਬ ਦੇ ਉੱਤੇ ਲਾ ਦਿੰਦੇ ਨੇ। ਅੱਜ ਦੀ ਡੇਟ ਦੇ ਵਿੱਚ ਵੀ ਇਹ ਬੰਦੇ ਇਸ ਚੀਜ਼ ਨੂੰ ਫੋਲੋ ਕਰਦੇ ਨੇ। ਮੰਮੀ ਸਿਸਟਮ ਇਹਨਾਂ ਦੇ ਵਿੱਚ ਹੈਗਾ ਵੀ ਮੰਮੀ ਵਾਂਗੂ ਚੀਜ਼ਾਂ ਨੂੰ ਸਾਂਭ ਕੇ ਰੱਖਦੇ ਨੇ, ਪੁਰਾਣੀਆਂ ਡੈੱਡ ਬਾਡੀਆਂ ਨੂੰ। ਕੌਫੀਆਂ ਦੇ ਬੂਟਿਆਂ ਨੂੰ ਤਾਂ ਇਹ ਭਾਈ ਬੇਰਾਂ ਵੱਟੇ ਨਹੀਂ ਪੁੱਛਦੇ, ਜਿਹੜੇ ਮਰਜ਼ੀ ਘਰ 'ਚ ਚਲੇ ਜਾਓ, ਤੁਹਾਨੂੰ ਕੌਫੀ ਲੱਗੀ ਮਿਲੂਗੀ। ਆਹ ਦੇਖੋ ਲੈ, ਇੰਨੀ ਇਹਨਾਂ ਕੋਲ ਕੌਫੀ ਇਹਨਾਂ ਦੇ ਪਿੰਡ ਦੇ ਵਿੱਚ।
Then second.
This is the first one?
The first one.
ਆਹ ਦੇਖੋ ਭਾਈ, ਜਿਹੜੀ ਇਹਨਾਂ ਦੀ ਕੰਧ ਆ, ਇਹ ਆ ਮੇਨ ਪ੍ਰੋਟੈਕਸ਼ਨ ਵਾਲੀ ਕੰਧ। ਇੱਥੋਂ ਬੰਦਾ ਟੱਪ ਕੇ ਇਹਨਾਂ ਦੇ ਪਿੰਡ ਦੇ ਵਿੱਚ ਕੋਈ ਹਮਲਾ ਨਹੀਂ ਕਰ ਸਕਦਾ। ਤੇ ਘੱਟੋ ਘੱਟ ਹੈਗੀ ਆ ਭਾਈ ਇਹ ਫੁੱਟਾਂ ਦੇ ਵਿੱਚ 15 ਫੁੱਟ, ਹਾਂ, 15-16 ਫੁੱਟ ਉੱਚੀ ਕੰਧ ਆ ਇਹ। ਹੈਲੋ, ਸਲਾਮ।
So this is the center of the village.
Oh.
We use for traditional dancing, playing, and for ritual ceremony.
Okay, okay.
The traditional Konso people believing in one God. So this area they use for worshiping, for playing and for pray God for the peace, for good relationship, or if there is some pandemic disease happen the village, the people come here and sacrificing sheep, goat or cattle for the God, for the pardon, asking or just for the
okay, In that times then the COVID came, at that time did you perform any rituals here?
Yeah, the old people for every peace, for the nature, future peace, they make ritual ceremony.
Okay, ਬਾਈ ਨੇ ਦੱਸਿਆ ਵੀ ਇਹ ਜਿਹੜਾ ਆਪਾਂ ਹੁਣ ਖੜ੍ਹੇ ਆਂ ਇਸ ਏਰੀਏ ਦੇ ਵਿੱਚ, ਇਹ ਇਹਨਾਂ ਦੇ ਪਿੰਡ ਦੀ ਸੱਥ ਆ। ਤੇ ਜਦੋਂ ਕਹਿੰਦੇ ਕਰੋਨਾ ਆਇਆ ਨਾ, ਤਾਂ ਇਹਨਾਂ ਪਿੰਡ ਵਾਲਿਆਂ ਨੇ ਇੱਥੇ ਇਕੱਠੇ ਹੋ ਕੇ ਉਹਦੀ ਬੱਕਰੇ ਦੀ ਬਲੀ ਦਿੱਤੀ ਆ ਆਹ ਥਾਂ ਦੇ ਉੱਤੇ ਕਰੋਨੇ ਨੂੰ ਭਜਾਉਣ ਵਾਸਤੇ। ਇਹ ਲੋਕ ਅੱਜ ਵੀ ਉਹ ਚੀਜ਼ਾਂ ਦੇ ਵਿੱਚ ਯਕੀਨ ਕਰਦੇ ਨੇ। ਆਹ ਪਿੰਡ ਦੇ ਜਵਾਕ ਨੇ ਭਾਈ।
Also, We have Traditional marriaging or qualification of the marriage.
ਭੱਜ ਲਏ, ਭੱਜ ਲਏ, ਭੱਜ ਲਏ। Oh.
In Omo Valley, they have a pole jumping for marriage.
Yeah.
But in Konso tribe, we have these circle stones, which is called maturity stone.
Oh. Oh.
All people or men before marriage, it's must to check his maturity.
Oh.
A person who have bigger up and throw it above the head behind, he is ready to get married.
Oh. Ready to Marry. Okay.
If he
So this is that one.
This is the last main one.
Oh.
But before they coming this one, they starting from here.
Yeah.
For example, Abebe Hoyakise, during the childhood, they starting from this one.
Okay, they are just doing practice.
Now he's doing practice. Look, his name is Abebe. One
ਆਹ ਦੇਖੋ ਭਾਈ, ਬੱਚੇ ਨੂੰ ਨਾ ਪੱਥਰ ਚੱਕਣਾ ਸਿਖਾ ਰਹੇ ਨੇ ਕਿਉਂਕਿ ਵੱਡੇ ਹੋ ਕੇ, ਓਏ ਹੋਏ ਹੋਏ, very good, brother.
So now He go to next one. Then the third one. And gradually they come to one of the main one.
So this is the last one.
The last one.
ਬੱਚੇ ਨੇ ਜਿਹੜਾ ਇਹ ਪੱਥਰ ਚੱਕਿਆ ਨਾ, ਇਹਨੂੰ ਛੋਟੇ ਹੁੰਦੇ ਤੋਂ ਤਿਆਰੀ ਕਰਾਉਣ ਲੱਗ ਜਾਂਦੇ ਨੇ ਵੀ ਜਦੋਂ ਇਹ ਵੱਡਾ ਵੱਡਾ ਹੋ ਕੇ ਇਹਦੀ ਵਿਆਹ ਕਰਾਉਣ ਦੀ ਉਮਰ ਆ ਗਈ, ਉਦੋਂ ਤੱਕ ਇਹ ਇਸ ਪੱਥਰ ਤੇ ਪਹੁੰਚ ਜੇ। ਹੁਣ ਇਹਨੇ ਆਹ ਪੱਥਰ ਚੱਕ ਕੇ ਦਿਖਾਇਆ, ਉਸ ਤੋਂ ਬਾਅਦ ਹੌਲੀ ਹੌਲੀ ਇਹ ਉਹ ਚੱਕੂਗਾ, ਫਿਰ ਉਹ ਚੱਕੂਗਾ, ਲਾਸਟ ਦੇ ਵਿੱਚ ਇੱਥੇ ਆਊਗਾ।
Yeah.
ਜਦੋਂ ਇਹ ਚੱਕ ਕੇ ਉਹਨੇ ਆਪਦੇ ਮੋਢੇ ਤੋਂ ਪਿਛਲੇ ਪਾਸੇ ਨੂੰ ਸਿੱਟਤਾ, ਤਾਂ ਮਤਲਬ ਉਹ ਬੰਦਾ ਵਿਆਹ ਕਰਾਉਣ ਜੋਗਾ ਹੋ ਗਿਆ। Is it heavy?
It's heavy, about 50 kilograms.
50 kilogram?
Yeah, it's too heavy. Looks like small, but it's very
Yeah. Oh, let me try. You can hold the camera. So ਆਪਾਂ ਇਹਨਾਂ ਦੀ ਟਰਾਈਬ ਦੇ ਵਿੱਚ ਆਹ ਚੀਜ਼ ਚੈੱਕ ਕਰਨ ਆਏ ਹੋਏ ਆ। ਬਾਈ ਨੇ ਕਿਹਾ ਵੀ ਇਹ ਪੱਥਰ ਹੈ ਨਾ ਜਿਹੜਾ 50 ਕਿਲੋ ਦਾ, ਜਦੋਂ ਬੰਦਾ ਵਿਆਹ ਕਰਾਉਣ ਜੋਗਾ ਹੋ ਗਿਆ ਤਾਂ ਉਹਨੂੰ ਇਹ ਪੱਥਰ ਚੱਕ ਕੇ ਆਪਦੇ ਮੋਢੇ ਤੋਂ ਪਿੱਛੇ ਸਿੱਟਣਾ ਪੈਂਦਾ। ਜੇ ਉਹਨੇ ਪੱਥਰ ਚੱਕ ਕੇ ਆਪਦੇ ਮੋਢੇ ਤੋਂ ਪਿੱਛੇ ਸਿੱਟਤਾ ਤਾਂ ਮਤਲਬ ਉਹ ਵਿਆਹ ਕਰਾਉਣ ਜੋਗਾ ਹੋ ਗਿਆ। Okay brother.
Thank you.
ਨਾ ਬਈ ਨਾ। It's very heavy.
It's too heavy, too heavy.
ਇਹ ਬਾਈ 50 ਕਿਲੋ ਦਾ ਪੱਥਰ ਆ ਤੇ ਇਹਨੂੰ ਆਪਾਂ ਚੱਕ ਸਕਦੇ ਆ ਐਵੇਂ, ਠੀਕ ਆ, ਪਰ ਇੱਥੋਂ ਐ ਕਰਨਾ ਬਹੁਤ ਜ਼ਿਆਦਾ ਜ਼ੋਰ ਆ। ਤੇ ਛੋਟੇ ਹੁੰਦੇ ਤੋਂ ਬੱਚਿਆਂ ਨੂੰ ਇਸ ਪੱਥਰ ਤੋਂ ਪ੍ਰੈਕਟਿਸ ਕਰਾਈ ਜਾਂਦੀ ਆ ਵੀ ਆਹ ਪੱਥਰ ਚੱਕ ਕੇ ਤੁਸੀਂ ਐਵੇਂ ਸਿੱਟਣਾ। ਇੱਥੋਂ ਪ੍ਰੈਕਟਿਸ ਸ਼ੁਰੂ ਹੋਊਗੀ, ਫਿਰ ਇੱਕ ਦੂਜਾ ਪਿਆ, ਤੀਜਾ ਪਿਆ, ਲਾਸਟ ਵਾਲਾ ਇਹ ਆ। It's very heavy.
It's very heavy, yeah.
It's looking like very little.
It's little, but when you <laughs> bigger up, it's too heavy.
Yeah, because it is not easy to do like this.
Not easy.
So this is the third one.
That's the second one.
Second one.
The first one, second, the third, the fourth, and the last main one, that one.
third, Okay, so you are married?
Yeah, already I'm married.
So you did that one?
Yeah, before I was young.
Okay, before you, when you were young.
But now Already I stopped the training.
Okay.
So that's why I have a problem of kidney.
ਬਾਈ ਕਹਿੰਦਾ ਵੀ, ਓਕੇ, ਬਾਈ ਕਹਿੰਦਾ ਵੀ ਜਦੋਂ ਮੇਰੇ 'ਚ ਜਵਾਨੀ ਵਾਲਾ ਜ਼ੋਰ ਸੀ ਜ਼ਾਲਮਾ, ਉਦੋਂ ਚੱਕ ਕੇ ਮੈਂ ਵੀ ਇਹ ਆਪਦੇ ਮੋਢੇ ਤੋਂ ਪਿੱਛੇ ਮਾਰਿਆ। ਹੁਣ ਵਿਆਹ ਦਾ ਸਵਾਲ ਆ ਬਾਈ, ਫੇਰ ਤਾਂ ਬੰਦਾ ਚਾਹੇ ਧਰਤੀ ਨੂੰ ਕਿਉਂ ਨਾ ਮੋਢੇ ਤੇ ਚੱਕ ਕੇ ਪਿਛਲੇ ਪਾਸੇ ਨੂੰ ਸਿੱਟ ਦੇ। ਲੈ, ਇੰਨਾ ਕੰਮ ਕਰਨਾ, ਇੱਥੇ ਵਿਆਹ ਹੋ ਜਾਂਦੇ ਨੇ। ਆਪਣੇ ਤਾਂ ਭਾਈ ਆਹ ਦੇਖਣਗੇ, ਉਹ ਦੇਖਣਗੇ।
ਆਓ।
It's about 15 or
15, ਹੈ ਨਾ ਜੀ, ਅਬਾਊਟ 15। ਹਾਂ ਬਾਈ, ਇਹ ਮੈਂ ਚੱਕ ਕੇ ਦੇਖਿਆ ਪੱਥਰ, ਇਹ ਊਈਂ ਨਹੀਂ ਹੈਗਾ ਛੋਟਾ ਜਿਹਾ। ਜਦੋਂ ਜਿਵੇਂ ਆਹ ਦੇਖਣ ਨੂੰ ਛੋਟਾ ਜਿਹਾ ਲੱਗਦਾ 50 ਕਿਲੋ ਦਾ, ਤਾਂ ਇਹ ਘੱਟੋ ਘੱਟ 15-20 ਕਿਲੋ ਦਾ। ਤੇ ਉਹ ਬੱਚਾ ਜਿਹੜਾ ਨਾ ਆਹ ਵਾਲਾ, ਇਹ ਸਾਰਾ 5 ਸਾਲ ਦਾ, 5 ਸਾਲ ਦਾ, 6 ਸਾਲ ਦਾ, ਤੇ ਇਹਨੇ ਆਪਦੇ ਮੋਢੇ ਤੋਂ ਚੱਕ ਕੇ ਪਿਛਲੇ ਪਾਸੇ ਨੂੰ ਸਿੱਟਤਾ ਯਾਰ। ਬਹੁਤ ਵੱਡੀ ਗੱਲ ਆ। ਵੈਰੀ ਗੁੱਡ ਜੀ ਬਾਈ ਜੀ। Yes sir.
Yeah, they climbing up this way.
Yes. So this is the new community hall?
New community hall, but every 50 or 60 years, they renew again.
Okay. Yeah.
But the community house old, but they renew it.
Okay.
Before
They do not destroy the old one.
Yeah, the old was just this thick grass for 60 or 70 years. They changed.
Okay, ਬਾਈ ਨੇ ਕਿਹਾ ਵੀ 50-60 ਸਾਲ ਬਾਅਦ ਅਸੀਂ ਇਹਨਾਂ ਦੀ ਜਿਹੜੀ ਆਹ ਆਪਣਾ ਇਹ ਚੇਂਜ ਆ, ਇਹ ਚੇਂਜ ਕਰ ਦਿੰਦੇ ਹੁੰਦੇ ਆ, ਕਮਿਊਨਿਟੀ ਹਾਲ ਨੂੰ ਦੁਬਾਰੇ ਬਣਾ ਦਿੰਦੇ ਹੁੰਦੇ ਆ। ਇਹਨਾਂ ਨੇ ਰੈਨੋਵੇਟ ਕਰਕੇ ਨਵਾਂ ਬਣਾਇਆ। ਤੇ ਤੁਸੀਂ ਕਲਾ ਦੇਖੋ ਭਾਈ ਇਹਨਾਂ ਦੇ ਹੱਥਾਂ ਦੇ ਵਿੱਚ ਕਿੰਨੀ ਆ ਯਾਰ। ਜੇ ਪੁਰਾਣੇ ਟਾਈਮਾਂ ਦੇ ਵਿੱਚ ਟੋਕਰੇ ਨਹੀਂ ਆਪਣੇ ਘਰੇ ਬਣਾਉਣ ਆਉਂਦੇ ਹੁੰਦੇ ਸੀ, ਤੂਤ ਦੀਆਂ ਛਟੀਆਂ ਤੋਂ ਬਣਾ ਦਿੰਦੇ ਹੁੰਦੇ ਸੀ, ਤਾਂ ਉਹੀ ਚੀਜ਼ ਆ। ਅੱਜ ਕੱਲ੍ਹ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ ਤਾਂ ਜ਼ਿਆਦਾ ਹੈਰਾਨ ਹੋ ਜਾਂਦੇ ਆ। This is the sleeping mattress.
Yeah, they put up there, they sleeping there.
So what is the which Cows.
cow skin. Yeah.
ਇਹ ਭਾਈ ਕਾਊ ਦੀ ਖੱਲ ਆ, ਉਹਦੇ ਨਾਲ ਇਹ ਇਹਨਾਂ ਨੇ ਆਪਦਾ ਗੱਦਾ ਬਣਾਇਆ ਹੋਇਆ ਤੇ ਇਹਦੇ ਉੱਤੇ ਇਹ ਸੌਂ ਸੂ ਜਾਂਦੇ ਨੇ ਦੁਪਹਿਰੇ ਹਨੇਰੇ ਸਵੇਰੇ ਆ ਕੇ। ਤੇ ਇੱਧਰਲੇ ਪਾਸੇ ਭਾਈ ਇਹਨਾਂ ਦਾ ਐ ਸੌਣ ਵਾਲਾ ਹਿਸਾਬ ਕਿਤਾਬ ਬਣਿਆ ਹੋਇਆ। ਆਹ ਪਿਆ ਚੋਬਰ ਸੁੱਤਾ। ਇਹ ਭੱਜ ਲਾ, ਭੱਜ ਲਾ, ਭੱਜ ਲਾ। ਓਕੇ। ਉਹ ਜਿਹੜੇ ਬੱਚੇ ਨੇ ਆਪਾਂ ਨੂੰ ਪੱਥਰ ਚੱਕ ਕੇ ਦਿਖਾਇਆ ਸੀ ਨਾ, ਉਹਨੂੰ ਮਾੜੇ ਜਿਹੇ ਮੈਂ ਪੈਸੇ ਦੇ ਤੇ। ਮੈਂ ਵੀਡੀਓ ਨਹੀਂ ਬਣਾਉਂਦਾ ਹੁੰਦਾ ਉਹ ਚੀਜ਼ ਦੀ, ਪਰ ਮੈਂ ਦੇ ਤੇ। This is a very waterproof ਹੈ ਨਾ? No water can go inside.
No, not go inside. Just <laughs> no noising, not hot, it's cool. So the water's not go inside.
Okay.
Very good.
ਇਹ ਵਾਟਰਪ੍ਰੂਫ ਚੀਜ਼ਾਂ ਹੁੰਦੀਆਂ ਨੇ ਬਾਈ, ਆਪਣੇ ਤਾਂ ਛੱਤਾਂ ਚੋਣ ਲੱਗ ਜਾਂਦੀਆਂ ਨੇ ਮੀਂਹਾਂ 'ਚ। ਪੁਰਾਣਾ ਕੰਮ ਪੁਰਾਣਾ ਹੀ ਸੀ, ਇਹ ਤਾਂ ਮਾਡਰਨ ਦੇ ਚੱਕਰ ਦੇ ਵਿੱਚ ਆਪਾਂ ਕੁਆਲਿਟੀ ਨਾਲ ਕੰਪਰੋਮਾਈਜ਼ ਕਰ ਗਏ।
Now we are on the top of the first old wall of the part of the village.
Why they put that pot on that?
The pot they put for the, just it's which is called ceramic. The ceramic they use to close or to attach grass together.
Okay.
Also for the rain protection. If there's no pot, when the rainfall does enter to home, so they use.
ਇਹ ਅਸਲ ਦੇ ਵਿੱਚ ਉਹਨਾਂ ਨੇ ਵਿਚਾਲੇ ਇੱਕ ਘੜਾ ਰੱਖਤਾ, ਨਾਲ ਤਾਂ ਮੀਂਹ ਦਾ ਪਾਣੀ ਵੀ ਇਹਦੇ ਵਿੱਚ ਪੈ ਜਾਂਦਾ, ਠੀਕ ਆ। ਦੂਜਾ ਕੰਮ ਇਹ ਆ ਕਿ ਜਿਹੜੇ ਆਪਸ ਦੇ ਵਿੱਚ ਇਹਨਾਂ ਨੇ ਚੀਜ਼ਾਂ ਲਾਈਆਂ ਨੇ, ਉਹਦੇ ਵਿੱਚ ਇਹ ਬੀਮ ਦਾ ਕੰਮ ਕਰਦਾ। ਇਹ ਮਤਲਬ ਉਹਨਾਂ ਨੂੰ ਕੰਬਾਈਨ, ਮਤਲਬ ਐਵੇਂ ਜੋੜ ਕੇ ਰੱਖਦਾ ਚੀਜ਼ਾਂ ਨੂੰ, ਜਿਨ੍ਹਾਂ ਦੇ ਨਾਲ ਇਹਨਾਂ ਨੇ ਘਰ ਬਣਾਇਆ, ਠੀਕ ਆ। ਜੋੜ ਲਾਇਆ ਹੋਇਆ ਇੱਕ ਤਰ੍ਹਾਂ ਦਾ, ਉਹ ਬੀਮ ਪਾਇਆ ਹੋਇਆ।
Okindashin ildupin dodonne.
ਜਿਹੜੀ ਕੰਧ ਆਪਾਂ ਹੁਣ ਦੇਖ ਰਹੇ ਹਾਂ ਨਾ, ਆਹ ਦੇਖੋ, ਇੰਨੀ ਉੱਚੀ ਆ ਇਹ। ਇਸ ਟਾਈਮ ਆਪਾਂ ਮੇਨ ਪਿੰਡ ਦੇ ਵਿੱਚ ਆ, ਉਹ ਸਾਰਾ ਪਿੰਡ ਦਾ ਬਾਹਰਲਾ ਪਾਸਾ ਜਿਹੜਾ ਨਵਾਂ ਆ ਕੇ ਵਸਿਆ। ਜਿੱਥੇ ਆਪਾਂ ਹੁਣ ਫਿਰਦੇ ਹਾਂ, ਇਹ ਸਾਰਾ 1000 ਸਾਲ ਪੁਰਾਣਾ ਪਿੰਡ ਆ। So weather is the whole the year, the weather is same like this right now?
Yeah, just like the same.
Oh, it's Okay, little bit cold here in the evening.
all villages like that. Oh,
ਬਾਈ ਕਹਿੰਦਾ ਵੀ ਇੱਥੇ ਕੋਈ ਬਾਹਲੀ ਠੰਡ ਪੈਂਦੀ ਨਹੀਂ, ਪਰ ਫਿਰ ਵੀ ਆਲੇ ਦੁਆਲੇ ਵੈਲੀ ਨਾਲੋਂ ਇਹ ਸਾਰਿਆਂ ਤੋਂ ਉੱਚਾ ਪਿੰਡ ਆ, ਇੱਥੇ ਗਰਮੀ ਪੈਂਦੀ ਆ। ਤੇ ਜਿਵੇਂ ਜਿਵੇਂ ਆਪਾਂ ਤਾਂਹ ਨੂੰ ਜਾਵਾਂਗੇ, ਉੱਥੇ ਠੰਡ ਮਿਲੂਗੀ ਤੁਹਾਨੂੰ। ਫਿਲਹਾਲ ਇੱਥੇ ਮੌਸਮ ਓਨਾ ਠੰਡ ਵਾਲਾ ਨਹੀਂ ਹੈਗਾ। ਸੋ ਮੀਂਹ ਇੱਥੇ ਟਿਕਾ ਕੇ ਪੈਂਦੇ ਨੇ, ਇਹਨਾਂ ਦੀ ਖੇਤੀਬਾੜੀ ਸਾਰੀ ਮੀਂਹਾਂ ਤੇ ਡਿਪੈਂਡ ਕਰਦੀ ਆ। ਲਓ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ, ਤੇ ਬਾਕੀ ਜਿਹੜਾ ਰਹਿੰਦਾ ਪਿੰਡ ਆ, ਰਹਿੰਦਾ ਇਹਨਾਂ ਦਾ ਕਲਚਰ ਆ ਤੇ ਨਵੀਆਂ ਚੀਜ਼ਾਂ ਨੇ, ਉਹ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ। ਨਹੀਂ ਇਹ ਵਲੌਗ ਫਿਰ ਬਾਹਲਾ ਲੰਬਾ ਹੋ ਜਾਊਗਾ, ਠੀਕ ਆ। ਤੇ ਬਹੁਤ ਕੁਛ ਇਹਨਾਂ ਦੇ ਪਿੰਡ ਦੇ ਵਿੱਚ ਦੇਖਣ ਨੂੰ। ਹਜੇ ਆਪਾਂ 17 ਕਿਲੋਮੀਟਰ ਹੋਰ ਜਾਣਾ ਗੱਡੀ ਚਲਾ ਕੇ, ਉੱਥੇ ਇੱਕ ਨਵੀਂ ਚੀਜ਼, ਨਵਾਂ ਨੇਚਰ, ਨਵਾਂ ਕੁਛ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਸੋ ਇਹਦੇ ਵਿੱਚ ਤੁਹਾਨੂੰ ਇਹਨਾਂ ਦੇ ਵਿਆਹ ਕਰਾਉਣ ਦੇ ਤਰੀਕਿਆਂ ਤੋਂ ਮੈਂ ਬੜਾ ਹੈਰਾਨ ਆ ਭਾਈ ਯਾਰ, ਵੀ ਕਿੰਨਾ ਮਤਲਬ ਵੀ ਡਿਫਰੈਂਟ ਡਿਫਰੈਂਟ ਤਰੀਕਾ ਵਿਆਹ ਕਰਾਉਣ ਵਾਲਾ। ਇੱਥੇ ਜ਼ੋਰ ਪਰਖਿਆ ਜਾਂਦਾ, ਐਵੇਂ ਦਾ ਜ਼ੋਰ ਪਰਖਣ ਵਾਲਾ ਨਾ ਗੋਲਕੁੰਡਾ ਫੋਰਟ ਆ ਹੈਦਰਾਬਾਦ ਕੋਲ ਨੇੜੇ ਸ਼ਾਇਦ, ਤੇ ਹੈਦਰਾਬਾਦ 'ਚ ਪੈਂਦਾ ਗੋਲਕੁੰਡਾ ਫੋਰਟ ਸ਼ਾਇਦ, ਉੱਥੇ ਹੀ ਆ। ਤੇ ਉੱਥੇ ਵੀ ਅਸੀਂ ਦੇਖਿਆ ਸੀ, ਤਾਂ ਉੱਥੇ ਵੀ ਇੱਕ ਪੱਥਰ ਸੀ, ਉਹਦੇ ਵਿੱਚ ਉਹਨਾਂ ਨੇ ਸਰੀਆ ਫਸਾਇਆ ਹੋਇਆ ਸੀ ਹੱਥ ਪਾਉਣ ਵਾਸਤੇ, ਤੇ ਉਹ ਪੱਥਰ ਨੂੰ ਚੱਕਣਾ ਸੀ। ਬਹੁਤ ਹੈਵੀ ਸੀ ਉਹ, ਉਹ ਵੀ 200, 250 ਕਿਲੋ ਦੇ ਨੇੜੇ ਤੇੜੇ ਸੀ। ਐਵੇਂ ਕਈ ਵਾਰ ਟੌਰ ਟੌਰ ਦੇ ਚੱਕਰ ਦੇ ਵਿੱਚ ਪਿੱਠ ਹਿੱਲ ਜਾਂਦੀ ਹੁੰਦੀ ਆ, ਤਾਂ ਇੱਥੇ ਆ ਕੇ ਬਾਹਲੇ ਫਿਰ ਪੰਗੇ ਨਾ ਲਵੇ। ਸੋ ਉਹਨੂੰ ਮੈਂ ਦਿਖਾਤਾ, 50 ਕਿਲੋ ਭਾਰ ਕੋਈ ਜ਼ਿਆਦਾ ਨਹੀਂ ਹੁੰਦਾ, ਪਰ ਹੱਥ ਪਾਉਣ ਨੂੰ ਥਾਂ ਵਧੀਆ ਹੁੰਦੀ ਆ ਨਾ, ਉਦੋਂ ਵਧੀਆ ਹੁੰਦਾ। ਉਹ ਜਵਾਕ ਨੇ ਜਿਵੇਂ ਚੱਕਿਆ ਸੀ ਤਾਂ ਉਹਨੇ ਆਪਦੀ ਛਾਤੀ ਤੇ, ਆਪਦੇ ਢਿੱਡ ਤੇ ਰੱਖ ਕੇ ਇੱਥੋਂ ਐਂ ਟਪਾਤਾ ਸੀ। ਤਾਂ ਮੈਨੂੰ ਵੀ 50 ਕਿਲੋ ਚੱਕਣ ਵਾਸਤੇ ਐਂ ਕਰਨਾ ਪਊਗਾ। ਫਿਰ ਮੈਂ ਉਹ ਚੱਕ ਕੇ ਦੇਖਿਆ ਵੀ ਹੈਗਾ ਹੈਵੀ ਕਿ ਨਾ। ਸੋ ਨਵੀਂ ਵੀਡੀਓ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।